ਔਰ ਜਿਸ ਨੂੰ ਜ਼ਖਮ ਕਰਨੇ ਤਾਂ ਆਪਣਾ ਆਪਣਾ ਨਜ਼ਰੀਆ ਦੇਖੰਦਾ ਮੈਂ ਨੂੰ ਰੱਬ ਦੀ ਗੋਦ ਕਹਿੰਦਾ ਜੋ ਤੂੰ ਤਪਾਵੇ ਸਾਈਂ ਪਰੀਕਾਰ ਮੈਂ ਇਸ ਦਾਲ ਨੂੰ ਸਮਝਦਾ ਕਿ ਇੱਥੇ ਜਿੰਨੀ ਦੁਨੀਆ 'ਚ ਜੋ ਕੁਝ ਹੋ ਰਿਹਾ ਆਪਾਂ ਸਾਹ ਲੈ ਰਹੇ ਆ ਅੱਜ ਬੈਠੇ ਆ ਇੱਥੇ ਬੈਠੇ ਆ ਇਹ ਉਹਦੇ ਹੁਕਮ ਨਾਲ ਹੋਇਆ ਤੇ ਜਿਹੜਾ ਗੁਰੂ ਦਾ ਹੁਕਮ ਹੁੰਦਾ ਜੋ ਆਪ ਕਰਦਾ ਆਪ ਵਿਚਰਦਾ ਡਿਪੈਂਡ ਕਰਦਾ ਹੈ ਕਿ ਤੁਸੀਂ ਉਹਨੂੰ ਕਿਵੇਂ ਦੇਖਦੇ ਹੋ ਮੈਂ ਜੁਨੀਆਂ ਦੀ ਬਣਾਈ ਹੋਈ ਜਿਹੜੀ ਸ੍ਰਿਸ਼ਟੀ ਹੈ ਉਸ ਪਰਮਾਤਮਾ ਦਾ ਪਰਵਤਗਾਰ ਨਾਲ ਐਸ ਤਰ੍ਹਾਂ ਗੱਲ ਕਰਦਾ ਜਿਵੇਂ ਤੁਸੀਂ ਮੇਰੇ ਨਾਲ ਕਰ ਰਹੇ ਹੋ ਤੇ ਮੈਨੂੰ ਇਹ ਸੋਝੀ ਮਿਲਦੀ ਹੈ ਕਿ ਜੋ ਕੁਝ ਵੀ ਬੀਤ ਰਿਹਾ ਹੈ ਉਹ ਛੋਟੇ ਜਾਂ ਚੰਗਾ ਹੈ ਮਾੜਾ ਹੈ ਕਿ ਉਹਦੇ ਹੁਕਮਦਾਰ ਵੀ ਤੇ ਉਸ ਤੋਂ ਤੁਸੀਂ ਬੈਸਟ ਪੋਜ਼ਿਟਿਵ ਚੀਜ਼ ਕੀ ਕੱਢਣੀ ਹੈ ਤੁਸੀਂ ਉਹਨੂੰ ਕਿਵੇਂ ਦੇਖਦੇ ਹੋ ਇਥੇ ਤੁਹਾਡੀ ਆਪ ਦੀ ਸਮਝ ਹੈ ਆਪ ਦੀ ਬੁੱਧੀ ਹੈ ਕਿ ਸਿਕਾ ਕਿ ਮੈਂ ਹਮੇਸ਼ਾ ਆਹ ਆਪਣੀ ਗੱਲ ਕਰਦਾ ਮੈਂ ਕਿਸੇ ਨੂੰ ਮਤ ਨਹੀਂ ਦਿੰਦਾ ਮੈਂ ਜਦ ਮਹਾਰਾਜ ਗੁਰਦਸਾਹਿਬ ਕੋਲੇ ਪੇਸ਼ ਹੁੰਦਾ ਤੇ ਮੈਨੂੰ ਇਹ ਲੱਗਦਾ ਹੁੰਦਾ ਮੇਰੇ 10 ਗੁਰੂ ਸਹਿਬਾਨ ਬੈਠੇ ਐ ਮੈਨੂੰ ਦੇਖ ਰਹੇ ਐ ਔਰ ਮੈਂ ਨਾ ਤੇ ਕੋਈ ਚੀਜ਼ ਮੰਗਦਾ ਮਹਾਰਾਜ ਜੀ ਮੈਨੂੰ ਸਮਰਥ ਪਰਿਸ਼ੋ ਮਤ ਪਰਿਸ਼ੋ ਸੋ ਮਤ ਜਿਹੜੀ ਹੈ ਉਹ ਤੁਹਾਡੇ ਜ਼ਹਿਨ 'ਚ ਰਹਿ ਕੇ ਕੀ ਸੋਚਦੀ ਐ ਇਸ ਦੁਨੀਆ 'ਚ ਬਹੁਤ ਕੁਝ ਬੋਲਿਆ ਹੋਇਆ ਉਹ ਮਤ ਕਦੇ ਤੁਹਾਨੂੰ 네ਗੇਟਿਵ ਨਹੀਂ ਲੈ ਕੇ ਜਾਣਾ ਚਾਹੀਦਾ ਜੋ ਹੈ ਪਰਮਾਤਮ ਦੇ ਹੁਕਮ ਨਾਲ ਹੋਇਆ ਉਹਦੇ ਚੋ ਵੀ ਚੀਜ਼ ਨਿਕਲੂਗੀ ਕਿ ਨਿਕਲੀ ਹੈ ਜਾਂ ਕੇ ਜਾ ਕੇ ਨਿਕਲੂਗੀ ਉਹ ਵੀ ਕਿਸਟਰੀ ਹੋ ਸੋ ਇਹ ਬੰਦੇ ਦੀ ਆਪ ਦੀ ਸਮਝ ਹੈ ਕਿ ਬੰਦਾ ਉਹਨੂੰ ਕਿਸ ਤਰ੍ਹਾਂ ਦੇਖਦਾ ਮੈਂ ਹਰ ਚੀਜ਼ ਨੂੰ ਉਹੀ ਹੋਂਦ ਦੇਖਦਾ ਉਹਦੇ ਹੁਕਮ ਨਾਲ ਦੇਖੇ ਇਹ ਬੰਦੇ ਦੀ ਬਣਾਈਆਂ ਚੀਜ਼ਾਂ ਨਹੀਂ ਨਾ ਤੁਸੀਂ ਆਪ ਸੋਚਿਆ ਕੀਤਾ ਨਾ ਤੁਹਾਨੂੰ ਪਤਾ ਇਥੇ ਹੋਣਾ ਕੀ ਹੋਣਾ ਜੋ ਹੋ ਰਿਹਾ ਉਹਦੇ ਹੁਕਮ ਨਾਲ ਹੋ ਰਿਹਾ ਔਰ ਹੁਕਮ ਅਰਜ਼ਾਈ ਚੱਲਣਾ ਨਾ ਲਿਖਿਆ ਨਾਲ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾਲ ਲੈ ਕੇ ਆਦੇ ਸੌਗਾ ਦੇ ਆਪ ਤੀਨ ਮਰ ਗਿਆ ਹੁ ਮੈਂ ਔਰ ਜਿਸ ਨੂੰ ਜ਼ਖਮ ਕਰਨੇ ਤਾਂ ਆਪਣਾ ਆਪਣਾ ਨਜ਼ਰੀਆ ਦੇਖੰਦਾ ਮੈਂ ਨੂੰ ਰੱਬ ਦੀ ਗੋਦ ਕਾ ਜੋ ਤੂ ਤਪਾਵੇ ਸਾਈ ਭਰੀਕਾਰ ਮੈਂ ਇਸ ਦਲ ਨੂੰ ਸੌਂਝਾ ਕਿ ਇੱਥੇ ਜਿੰਨੀ ਦੁਨੀਆ 'ਚ ਜੋ ਕੁਝ ਹੋ ਰਿਹਾ ਆਪਾਂ ਸਾਹ ਲੈ ਰਹੇ ਆ ਅੱਜ ਬੈਠੇ ਆ ਇੱਥੇ ਬੈਠੇ ਆ ਇਹ ਉਹਦੇ ਹੁਕਮ ਨਾਲ ਕੀ ਜਿਹੜਾ ਗੁਰੂ ਦਾ ਹੁਕਮ ਹੁੰਦਾ ਹੈ ਜੋ ਆਪ ਕਰਦਾ ਹੈ ਆਪ ਵਿਚਰਦਾ ਉਹ ਡਿਪੈਂਡ ਕਰਦਾ ਹੈ ਕਿ ਤੁਸੀਂ ਉਹਨੂੰ ਕਿਵੇਂ ਦੇਖਦੇ ਹੋ ਮੈਂ ਜੁਨੀਆਂ ਦੀ ਬਣਾਈ ਹੋਈ ਜਿਹੜੀ ਸ੍ਰਿਸ਼ਟੀ ਹੈ ਉਸ ਪ੍ਰਮਾਤਮਾ ਦਾ ਪਰਵਤਗਾਰ ਨਾਲ ਇਸ ਤਰ੍ਹਾਂ ਗੱਲ ਕਰਦਾ ਜਿਵੇਂ ਤੁਸੀਂ ਵੇਖ ਰਿਹਾ ਰਹੇ ਹੋ ਤੇ ਮੈਨੂੰ ਇਹ ਸੋਚੀਂ ਮੈਂ ਦੀ ਹੈ ਕਿ ਜੋ ਕੁਝ ਵੀ ਬੀਤ ਰਿਹਾ ਹੈ ਉਹ ਛੋਟੇ ਜ਼ਹਿਨ ਚ ਚੰਗਾ ਹੈ ਮਾੜਾ ਹੈ ਕਿ ਉਹਦੇ ਹੁਕਮ ਨਾਲ ਕੀਤਾ ਉਸ ਤੋਂ ਤੁਸੀਂ ਬੈਸਟ ਪੋਜ਼ਿਟਿਵ ਚੀਜ਼ ਕੀ ਕੱਢਣੀ ਹੈ ਸੋ ਸਿਉਂ ਕਿ ਮੈਂ ਦੇਖ ਤਿਆਂ ਇਤੋ ਈ ਆਪ ਦੀ ਸਮਝ ਹੈ ਆਪ ਦੀ ਗੁੱਤੀ ਹੈ ਇਸੇ ਕਰਕੇ ਮੈਂ ਹਮੇਸ਼ਾ ਆਪ ਆਪਣੀ ਗੱਲ ਕਰਦਾ ਮੈਂ ਕਿਸੇ ਨੂੰ ਮਤ ਨਹੀਂ ਦਿੰਦਾ ਮੈਂ ਜਦ ਮਹਾਰਾਜ ਗੁਰਦਸਾਹ ਜੀ ਦੇ ਪੇਸ਼ ਹੁਣਾ ਤੇ ਮੈਨੂੰ ਇਹ ਲੱਗਦਾ ਹੁੰਦਾ ਮੇਰੇ ਦਸ ਗੁਰੂ ਸਹਿਬਾਨ ਬੈਠੇ ਆ ਮੈਨੂੰ ਦੇਖ ਰਹੇ ਔਰ ਮੈਂ ਨਾ ਤੇ ਕੋਈ ਚੀਜ਼ ਮੰਗਦਾ ਮਹਾਰਾਜ ਜੀ ਮੈਨੂੰ ਸਮਰਥ ਪਰਿਸ਼ੋ ਮਤ ਪਰਿਸ਼ੋ ਸੋ ਮਤ ਜਿਹੜੀ ਹੈ ਉਹ ਥੋੜੀ ਜ਼ਹਿਨ ਚ ਰਹਿ ਕੇ ਕੀ ਸੋਚਦੀ ਹੈ ਸਤੁਨੀਅ ਜੀ ਬਹੁਤ ਕੁਝ ਕਹੋ ਰਿਆ ਹੋਇਆ

ਨਾਲ ਕੀ ਕਿਹਾ ਨਾਲ ਹੁਕਮੇ ਅੰਦਰ ਸਭ ਕੋ ਬਾਹਰ ਹੁਕਮullah ਮੈਂ ਕਿਹਾ ਤੇ ਸਲਾਬਾ ਦੇਵਾ ਤੀਨ ਮਿਲ ਗਿਆ